ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫੇਰ ਤੁਹਾਡਾ। ਤੇ ਆਪਾਂ ਨੂੰ ਵੀਰੇ ਅਚਾਨਕ ਰਾਤ ਨੂੰ ਵੀਡੀਓ ਬਣਾਉਣੀ ਪੈ ਗਈ, ਕਿਉਂਕਿ ਆਪਾਂ ਜਾ ਰਹੇ ਸੀ ਘੁੰਮਣ, ਸੱਤ ਅੱਠ ਦਾ ਟਾਈਮ ਤਾਂ, ਤੇ ਲੋਕਾਂ ਦੇ ਹਾਲ ਦੇਖ ਲਓ ਬਾਈ। ਉਹ ਦੇਖ ਲਓ, ਕੋਈ ਸੜਕ ਕੇ ਉੱਪਰ ਲੱਡੂ ਧਰ ਗਿਆ, ਹਾਲ ਦੇਖੋ ਲੋਕਾਂ ਦੇ। ਤੇ ਉਰਾ ਆਪਣੇ ਖੇਤ ਪੈਵਾਂ, ਆਪਾਂ ਮੋਟਰ ਬੰਦ ਕਰਨ ਆਏ ਤੇ ਜੋ ਅੱਗੇ ਨੂੰ ਆਪਣੇ ਖੇਤ ਆ, ਤੇ ਉਹ ਵੀ ਵੀਰ ਕਾ ਆਪਣੇ ਭਾਈ ਕਿਸੇ ਦਾ ਖੇਤ ਆ, ਦੇਖੋ ਬੋਰ ਤੇ ਉਹ ਸੜਕ ਆ, ਤੇ ਮੇਨ ਸੜਕ ਦੇ ਉੱਪਰ ਲੱਡੂ ਧਰ ਕੇ ਦੱਸੋ ਲੋਕਾਂ ਦਾ ਕਿੰਨਾ ਬੁਰਾ ਹਾਲ ਹੋ ਰਿਹਾ। ਤੇ ਉਹ ਦੇਖੋ ਬਾਈ, ਦੇਖੋ ਕੀ ਹਾਲ ਆ ਲੋਕਾਂ ਦਾ। ਭੈਣ ਚੋਦੋ ਸਾਨੂੰ ਯੋਹੀ ਜਗ੍ਹਾ ਮਿਲੀ ਆ ਜੇ ਪੁੱਛਣ ਵਾਲਾ ਹੋ। ਦੇਖੋ ਵੀ ਟੂਣਾ ਕਰਨਾ ਕਿਸੇ ਚੱਜ ਕੀ ਜਗ੍ਹਾ ਕਰੋ ਜਾ ਕਾ। ਦੇਖੀ ਸੜਕ ਦੇ ਉੱਪਰ ਬਈ ਆਉਂਦਾ ਜਾਂਦਾ ਲੋਕ, ਕੋਈ ਵਿਚਾਰਾ ਵੀਰ ਭਾਈ ਮੋਟਰਸਾਈਕਲ ਪਾਵਾ ਕੁਛ ਹੋ ਜਾ, ਗਿਰ ਜਾ। ਜਦੋਂ ਕੁਦਰਤੀ ਬਾਈ ਮਨ ਨੇ ਲਾਈਟ ਮਾਰ ਲਈ, ਨਹੀਂ ਮਾਨੇ ਵੀ ਟੱਪੋ ਜਾਂਦੇ ਇਸਕੇ ਉੱਪਰ ਨੂੰ। ਤੇ ਹਾਲ ਦੇਖ ਲਓ, ਬਹੁਤ ਬੁਰਾ ਹਾਲ ਆ ਬਈ ਲੋਕਾਂ ਦਾ। ਤੇ ਇਸ ਕਰਕੇ ਬਚਾਓ ਰੱਖਿਆ ਕਰੋ ਤੇ ਬਚ ਕੇ ਨਿਕਲਿਆ ਕਰੋ। ਤੇ ਉਹ ਦੇਖੋ ਬਾਈ, ਥੋੜ੍ਹਾ ਜਿਹਾ ਆਪਾਂ ਲਵਾ ਜਾ ਕੇ ਦਿਖਾ ਦਈਏ ਸਾਨੂੰ। ਜੋ ਦੇਖੋ, ਐਨ ਲੱਡੂ ਧਰ ਰੱਖੇ ਕਿਸੇ ਨੇ ਦੋ, ਐਨ ਘੈਂਟ ਜੀ ਜਗ੍ਹਾ ਬਾਈ ਕਰ ਗਿਆ ਕੋਈ। ਦੇਖੋ ਬਹੁਤ ਬੁਰਾ ਹਾਲ ਆ ਬਾਈ, ਇਸ ਕਰਕੇ ਆਪਣਾ ਬਚਾਓ ਰੱਖਿਆ ਕਰੋ। ਲੋਕ ਬਹੁਤ ਕੰਜਰ ਹੋ ਰਹੇ ਆ ਅੱਜ ਕੱਲ੍ਹ, ਤੇ ਆਪਣਾ ਖਿਆਲ ਰੱਖਿਆ ਕਰੋ। ਤੇ ਆਪਾਂ ਵੀਰੇ ਮੋਟਰ ਬੰਦ ਕਰਨੀ, ਰਾਤ ਕਾ ਟਾਈਮ ਦਾ। ਉਹ ਸਾਹਮਣੇ ਆਪਣੀ ਮੋਟਰ ਤੀ, ਉਹ ਆਪਣਾ ਇਹ ਖੇਤ ਉਰ ਤੇ ਸ਼ੁਰੂ ਹੋ ਜਾ, ਤੇ ਉਹ ਵੀ ਇੱਕ ਮੋਟਰ ਆ ਵੀਰ ਕੀ ਸੀਗੀ, ਤੇ ਵਿਚਾਲਾ ਕੋਈ ਟੂਣਾ ਕਰ ਗਿਆ। ਹਾਂ ਪ੍ਰੀਤ ਵੀਰੇ, ਕੁਛ ਕਹਿਣਾ ਚਾਹੋਗੇ?
ਵੀਰੇ, ਕੀ ਕਹੀਏ ਹੁਣ ਇਹਨਾਂ ਲੋਕਾਂ ਬਾਰੇ।
ਤੈਨੂੰ ਤਾਂ ਹੀ ਮੈਂ ਕਰਤਾ ਲਾਈਟ ਮਚਾ ਕੇ ਚੱਲਿਆ ਕਰ ਰਾਤ ਨੂੰ। ਉਹ ਬਾਈ ਮਾਨੇ ਹਨੇਰਾ ਹਨੇਰਾ ਜਾ ਰਹੇ ਤੇ ਤੇ ਹਨੇਰੇ ਹਨੇਰੇ ਕੇ ਵਿੱਚ ਚਲੋ ਕੁਦਰਤੀ ਕਈ ਵਾਰ ਸੱਪ ਸੁੱਪ ਵੀ ਆ ਜਾ ਸੜਕ 'ਪਾ, ਕਿਉਂਕਿ ਮੌਸਮ ਇਸ ਤਰੀਕਾ ਹੋ ਰਿਹਾ।
ਅੱਖ ਲੱਗ ਗਈ।
ਇਸ ਕਰਕੇ ਮਨੇ ਚੱਲ ਜਾ ਰਹੇ ਤੇ ਹੌਲੀ ਹੌਲੀ ਉਹ ਮੇਰੇ ਮਨ ਮਾ ਆ ਗਈ ਵੀ ਆਪਾਂ ਲਾਈਟ ਮਚਾ ਲਈ। ਉਹ ਇੱਕਦਮ ਜਦ ਲਾਈਟ ਮਚਾਈ ਬਾਈ ਮਨੇ ਇੰਨਾ ਸ਼ੁਕਰ ਉਸਕੇ ਉੱਪਰ ਨਹੀਂ ਟੱਪੇ। ਇਸ ਕਰਕੇ ਆਪਣਾ ਬਚਾਓ ਰੱਖਿਆ ਕਰੋ, ਆਪਣਾ ਖਿਆਲ ਰੱਖਿਆ ਕਰੋ। ਲੋਕ ਬੜੇ ਕਮੀਨੇ ਹੋ ਰਹੇ ਅੱਜ ਕੱਲ੍ਹ, ਟੂਣੇ ਵੀ ਸੜਕਾਂ 'ਮਾ ਹੀ ਕਰਦਾ ਵੀ ਕਿਸੇ ਹੋਰ ਮਰ ਲਓ ਸਮੇਂ ਜਾ ਕਾ।